Khanna ਦੇ ਵਿੱਚ ਇੱਕ ਨਾਮੀ ਸਪੋਰਟਸ ਕੰਪਨੀ ਦਾ ਜਾਅਲੀ ਸਮਾਨ ਵੇਚਣ ਵਾਲੇ ਨੂੰ ਪੁਲਿਸ ਨੇ ਕਾਬੂ ਕੀਤਾ ਹੈ। ਇਲਜ਼ਾਮ ਹੈ ਕਿ ਫੜਿਆ ਗਿਆ ਦੁਕਾਨਦਾਰ ਸਪੋਰਟਸ ਨਾਮੀ ਕੰਪਨੀ ਦੇ ਬ੍ਰਾਂਡ ਹੇਠ ਨਕਲੀ ਸਮਾਨ ਵੇਚ ਰਿਹਾ ਸੀ। ਕੰਪਨੀ ਵੱਲੋਂ ਦੁਕਾਨਦਾਰ ਦੀ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ, ਨਤੀਜਾ ਪੁਲਿਸ ਨੇ ਕਾਰਵਾਈ ਕਰਦਿਆਂ ਦੁਕਾਨ ਤੇ ਰੇਡ ਕੀਤੀ। ਇਸ ਦੌਰਾਨ ਸਪੋਰਟਸ ਦਾ ਸਮਾਨ ਬਰਾਮਦ ਹੋਇਆ। ਇਹਨਾਂ 'ਚ ਫੁੱਟਬਾਲ, ਟਰੈਕ ਸੂਟ ਸਣੇ ਖੇਡਾਂ ਦਾ ਲਗਭਗ ਹਰ ਸਮਾਨ ਹੈ ਜੋ ਕੰਪਨੀ ਦੇ ਬ੍ਰਾਂਡ ਹੇਠ ਵੇਚਿਆ ਜਾ ਰਿਹਾ ਸੀ।
ਇਹ ਮਾਮਲਾ ਹੈ ਕਿ ਕੰਪਨੀ ਹੈ ਕੋਸਕੋ ਦੇ ਇੰਡੀਆ ਸਪੋਰਟਸ ਕੰਪਨੀ ਹੈ, ਇਹਨਾਂ ਦਾ ਮੈਨੇਜਰ ਮੁੰਡਾ ਰਜਿੰਦਰ ਸਿੰਘ, ਉਹਨੇ ਇੱਥੇ ਕੋਈ ਪਾਲਾ ਸਪੋਰਟਸ ਕੰਪਨੀ ਅੱਡੇ ਦੇ ਵਿੱਚ ਉੱਥੇ ਕੋਈ ਇਹਨਾਂ ਦੀ ਕੰਪਨੀ ਦਾ ਜਾਅਲੀ ਸਮਾਨ ਵੇਚਦੇ ਸੀ, ਉਹਦੇ ਸੰਬੰਧ ਸ਼ਿਕਾਇਤ ਕੀਤੀ ਸੀ ਅਤੇ ਆਪਾਂ ਉੱਥੋਂ ਜਿਹੜਾ ਹੈਗਾ ਸਮਾਨ ਲਿਆ ਕੇ ਉਹਦੀ ਜਾਂਚ ਪੜਤਾਲ ਕਰਦੇ ਹਾਂ, ਜੋ ਕਾਰਵਾਈ ਬਣਦੀ ਉਹ ਕੀਤੀ ਜਾਊ।
ਫਰਦਰ ਸਰ, ਕਿਸ ਤਰ੍ਹਾਂ ਦੀ ਕਾਰਵਾਈ ਬਣਦੀ ਹੈ ਜਿਸ ਤਰ੍ਹਾਂ ਜਾਲੀ ਸਮਾਨ?
ਇਹ ਕਾਪੀਰਾਈਟ ਐਕਟ ਦਾ ਹੁੰਦਾ ਜੀ, ਉਹਦੇ ਤਹਿਤ ਕਾਰਵਾਈ ਬਣਦੀ।
ਤੇ ਸਰ, ਤੁਹਾਡੇ ਵੱਲੋਂ ਜਾਂਚ ਪੜਤਾਲ ਜਾਰੀ ਹੈ ਅੱਗੇ ਹੁਣ ਸਮਾਨ ਦੀ ਜੀ?
ਹਾਂਜੀ ਹਾਂਜੀ, ਜਾਂਚ ਪੜਤਾਲ ਜਾਰੀ।